ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਵੱਲੋਂ ਭਾਰਤੀ ਹਵਾਈ ਸੈਨਾ ਦੇ ਵਿੰਗ ਕਮਾਂਡਰ ਅਭਿਨੰਦਨ ਨੂੰ ਭਾਰਤ ਹਵਾਲੇ ਕਰਨ ਦੀ ਵੱਡੀ ਕਾਰਵਾਈ ਤੋਂ ਬਾਅਦ ਹੁਣ ਭਾਰਤੀ ਸੈਨਾ ਦੇ ਪਾਕਿਸਤਾਨ ਦੀਆਂ ਜੇਲ੍ਹਾਂ 'ਚ ਬੰਦ ਜੰਗੀ ਕੈਦੀਆਂ ਦੇ ਪਰਿਵਾਰਾਂ ਨੂੰ ਆਸ ਦੀ ਕਿਰਨ ਜਾਗੀ ਹੈ। ਇਸ ਦੇ ਚੱਲਦੇ ਫਰੀਦਕੋਟ ਵਿੱਚ ਉੱਨੀ ਸੌ ਇਕਹੱਤਰ ਦੀ ਜੰਗ ਸਮੇਂ ਸਾਂਬਾ ਸੈਕਟਰ ਤੋਂ ਲਾਪਤਾ ਹੋਏ ਭਾਰਤੀ ਸੈਨਾ ਦੇ ਜਵਾਨ SURJEET SINGH ਦੇ ਪਰਿਵਾਰ ਨੇ ਵੀ ਸਰਕਾਰ ਨੂੰ ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਵਾਪਸ ਲਿਆਉਣ ਦੀ ਮੰਗ ਕੀਤੀ ਹੈ। SURJEET SINGH ਦੀ ਬਿਰਧ ਹੋ ਚੁੱਕੀ ਪਤਨੀ ਅਤੇ ਪਤੀ ਦੇ ਲਾਪਤਾ ਹੋਣ ਦੇ ਮਹਿਜ਼ ਕੁਝ ਦਿਨ ਬਾਅਦ ਜਨਮ ਲੈਣ ਵਾਲੇ ਪੁੱਤਰ ਅਮਰੀਕ ਸਿੰਘ ਬਿਆਲੀ ਸਾਲ ਤੋਂ ਆਪਣੇ ਪਿਤਾ ਦਾ ਚਿਹਰਾ ਦੇਖਣ ਨੂੰ ਤੜਪ ਰਹੇ ਨੇ ਅਤੇ ਅੱਜ ਵੀ ਉਹਨਾਂ ਦੀਆਂ ਉਮੀਦਾਂ SURJEET SINGH ਦੀ ਉਡੀਕ ਲਈ ਜਿਉਂ ਦੀਆਂ ਤਿਉਂ ਬਣੀਆਂ ਹੋਈਆਂ ਨੇ। ਉਹਨਾਂ ਨੂੰ ਲੱਗਦਾ ਹੈ ਕਿ ਉਹ ਸਮਾਂ ਜ਼ਰੂਰ ਆਵੇਗਾ ਜਦੋਂ ਉਹ ਆਪਣੀਆਂ ਅੱਖਾਂ ਨਾਲ SURJEET SINGH ਦਾ ਮੂੰਹ ਦੇਖ ਸਕਣਗੇ।
ਇਹ ਜੀ ਮੇਰੇ ਪਿਤਾ ਜੀ ਇਕਹੱਤਰ ਵਾਰ ਮੌਕੇ ਇਹ ਸ਼ਾਂਬਾ ਸੈਕਟਰ ਤੋਂ ਤੈਨਾਤ ਸੀਗੇ ਤੇ ਉੱਥੋਂ ਹੀ ਮਿਸਿੰਗ ਹੋਏ ਸੀਗੇ। ਸਾਨੂੰ ਬਹੁਤ ਦੇਰ ਕੁਝ ਨਹੀਂ ਪਤਾ ਸੀਗਾ। ਪਹਿਲਾਂ ਉਹਨਾਂ ਟਾਈਮਾਂ 'ਚ ਦੱਸਿਆ ਜਾਂਦਾ ਸੀਗਾ ਕਿ ਉਹ ਰੇ ਰੇਡੀਓ 'ਤੇ ਕੁਛ ਕੈਦੀਆਂ ਨੂੰ ਬੁਲਾਇਆ ਗਿਆ ਅਤੇ ਉੱਧਰੋਂ ਉਰਦੂ ਵਿੱਚ ਲੈਟਰਾਂ ਵੀ ਆਈਆਂ ਸੀਗੀਆਂ ਮੇਰੇ ਦਾ ਦਾਦਕੇ ਪਿੰਡ, ਸਾਡਾ ਆਪਣਾ ਪਿੰਡ ਟਹਿਣਾ ਜੀ, ਅਤੇ ਹੁਣ ਅਸੀਂ ਰਿਹਾਇਸ਼ ਕਰ ਰਹੇ ਹਾਂ ਫਰੀਦਕੋਟ ਦੇ ਵਿੱਚ, ਇੱਥੇ ਮੇਰੇ ਨਾਨਕੇ ਆ। ਅਤੇ ਉਦੋਂ ਉਹਨਾਂ ਟਾਈਮਾਂ 'ਚ ਉਰਦੂ ਦੇ ਵਿੱਚ ਲੈਟਰ ਆਈਆਂ ਸੀਗੀਆਂ। ਉਦੋਂ ਮੇਰੇ ਦਾਦਾ ਦਾਦੀ ਨੇ ਕਾਫੀ ਸੰਘਰਸ਼ ਕੀਤਾ ਸੀਗਾ ਕਿ ਇੰਦਰਾ ਜੀ ਨੂੰ ਵੀ ਮਿਲੇ ਸੀਗੇ ਵੀ ਉਹਨਾਂ ਨੂੰ ਮੇਰੇ ਪਿ ਪਿਤਾ ਜੀ ਨੂੰ ਛਡਾਉਣ ਦੀ ਬਾਬਤ। ਪਰ ਉਸ ਤੋਂ ਬਾਅਦ ਚਲੋ ਪ੍ਰੋਸੈਸ ਰੁਕਣ ਤੋਂ ਬਾਅਦ ਦੋ ਹਜ਼ਾਰ ਚਾਰ ਦੇ ਵਿੱਚ ਜਦੋਂ ਪਾਕਿਸਤਾਨ ਉੱਤੇ ਤਿੰਨ ਸੌ ਸਾਲਾ ਦਿਵਸ ਮਨਾਇਆ ਗਿਆ, ਉਦੋਂ ਪਾਕਿਸਤਾਨ ਨੇ ਛੱਤੀ ਆਦਮੀ ਰਿਹਾ ਕੀਤੇ ਸੀਗੇ ਅਤੇ ਉਹਨਾਂ ਬੰਦਿਆਂ ਵਿੱਚੋਂ ਕੁਝ ਆਦਮੀਆਂ ਨੇ ਆ ਕੇ ਸਾਡੇ ਘਰ ਆ ਕੇ ਦੱਸਿਆ ਸੀਗਾ ਵੀ ਮੇਰੇ ਪਿਤਾ ਜੀ ਅੱਜ ਵੀ ਪਾਕਿਸਤਾਨ ਜੇਲ੍ਹ ਦੇ ਵਿੱਚ ਜਿੰਦਾ ਬੈਠੇ ਆ।
ਇਸ ਮੌਕੇ SURJEET SINGH ਦੇ ਪੁੱਤਰ ਅਮਰੀਕ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਬੀਐਸਐਫ ਵਿੱਚ ਸਨ ਅਤੇ ਭਾਰਤ ਦੀ ਉੱਨੀ ਸੌ ਇਕਹੱਤਰ ਦੀ ਜੰਗ ਵੇਲੇ ਸਾਂਬਾ ਬਾਰਡਰ ਤੋਂ ਲਾਪਤਾ ਹੋ ਗਏ ਸਨ। ਉਹਨਾਂ ਦਾ ਕਾਫੀ ਸਮਾਂ ਤੱਕ ਕੁਝ ਪਤਾ ਨਹੀਂ ਲੱਗਿਆ, ਪਰ ਦੋ ਹਜ਼ਾਰ ਚਾਰ ਵਿੱਚ ਪਾਕਿਸਤਾਨ ਤੋਂ ਰਿਹਾ ਹੋ ਕੇ ਆਏ ਇੱਕ ਵਿਅਕਤੀ ਨੇ ਉਹਨਾਂ ਨੂੰ ਦੱਸਿਆ ਸੀ ਕਿ ਉਸਦੇ ਪਿਤਾ ਜਿੰਦਾ ਹਨ। ਉਹਨਾਂ ਨੇ ਅੱਜ ਤੱਕ ਆਪਣੇ ਪਿਤਾ ਦਾ ਚਿਹਰਾ ਨਹੀਂ ਵੇਖਿਆ ਅਤੇ ਪਿਤਾ ਦੀ ਰਿਹਾਈ ਲਈ ਮੰਤਰੀਆਂ ਅਤੇ ਸਰਕਾਰੀ ਦਫ਼ਤਰਾਂ ਦੇ ਲਗਾਤਾਰ ਚੱਕਰ ਲਗਾ ਚੁੱਕੇ ਨੇ। ਇਸ ਦੇ ਲਈ ਉਹ ਪਾਕਿਸਤਾਨ ਦੇ ਸਾਬਕਾ ਰੱਖਿਆ ਮੰਤਰੀ ਬਰਨੀ ਨੂੰ ਵੀ ਮਿਲ ਚੁੱਕੇ ਨੇ, ਪਰ ਹੁਣ ਤੱਕ ਸਿਵਾਏ ਇੰਤਜ਼ਾਰ ਅਤੇ ਝੂਠੇ ਦਿਲਾਸਿਆਂ ਦੇ ਉਹਨਾਂ ਦੇ ਪੱਲੇ ਕੁਝ ਵੀ ਨਹੀਂ ਪਿਆ।
ਪਾਕਿਸਤਾਨ ਦੇ ਸਾਬਕਾ ਵਿਦੇਸ਼ ਮੰਤਰੀ ਅਨਸਾਰ ਬਰਨੀ ਜੀ ਵੀ ਨੇ ਵੀ ਸਾਡੀ ਕਾਫੀ ਮਦਦ ਕੀਤੀ ਆ। ਉਹਨਾਂ ਨੇ ਜਦੋਂ ਪਾਕਿਸਤਾਨ ਤਾਂ ਇਸ ਚੀਜ਼ ਨੂੰ ਪਹਿਲਾਂ ਮੰਨਦਾ ਹੀ ਨਹੀਂ ਸੀਗਾ ਵੀ ਵੀ ਸਾਡੇ ਕੋਲ ਕੋਈ ਜੰਗੀ ਕੈਦੀ ਹੈ ਜਾਂ ਕੁਛ ਵੀ ਆ, ਪਰ ਮੇਰੇ ਫਾਦਰ ਸਾਹਿਬ ਦੀ ਪੁਸ਼ਟੀ ਉਹਨਾਂ ਨੇ ਬਰਨੀ ਸਾਹਿਬ ਨੇ ਕੀਤੀ ਸੀਗੀ ਵੀ ਉਦੋਂ ਜ਼ਰਦਾਰੀ ਜੀ ਸੀਗੇ, ਉਹਨਾਂ ਨੇ ਇਹੀ ਆਖਿਆ ਸੀ ਵੀ ਜ਼ਰਦਾਰੀ ਜੀ ਨਾਲ ਮੁਲਾਕਾਤ ਕਰਕੇ ਮੈਂ ਉਹਨਾਂ ਦੀ ਜਲਦੀ ਤੋਂ ਜਲਦੀ ਰਿਹਾਈ ਕਰਵਾਊਂਗਾ। ਹੁਣ ਇਹੀ ਹੈ ਜੀ, ਜਿਵੇਂ ਹੁਣ ਕਿ ਇਮਰਾਨ ਖਾਨ ਜੀ ਦਾ ਕਹਿਣਾ ਵੀ ਜਿਹੜਾ ਪਹਿਲਾਂ ਵਾਲਾ ਪਾਕਿਸਤਾਨ ਨਹੀਂ, ਇਹ ਨਵਾਂ ਪਾਕਿਸਤਾਨ ਆ। ਚਲੋ ਨਵਾਂ ਪਾਕਿਸਤਾਨ ਦਾ ਜਿਵੇਂ ਉਹ ਦਾਅਵਾ ਕਰਦੇ ਆ, ਜਿਵੇਂ ਅਭੀ ਕਿ ਅਭਿਨੰਦਨ ਜੀ ਨੂੰ ਉਹਨਾਂ ਨੇ ਰਿਹਾ ਕੀਤਾ ਕਿਸੇ ਵੀ ਵੀ ਛਲ ਕਪਟ ਤੋਂ ਬਿਨਾਂ। ਹੁਣ ਵੀ ਮੈਂ ਤਾਂ ਕਿ ਇਮਰਾਨ ਜੀ ਮੂਹਰੇ ਵੀ ਇਹੀ ਵੀ ਕਹਿੰਦਾ ਵੀ ਜਿਵੇਂ ਇਹਨਾਂ ਨੂੰ ਰਿਹਾ ਕੀਤਾ, ਜੇ ਉਹਨਾਂ ਦੇ ਅੰਦਰ ਦਰਿਆ ਦਿਲੀ ਹੈ ਹੀ ਹੈ ਤੇ ਫਿਰ ਉਹ ਜਿਹੜੇ ਜੰਗੀ ਕੈਦੀ ਬੈਠੇ ਉਹਨਾਂ ਨੂੰ ਵੀ ਰਿਹਾ ਕਰਨਾ।
ਵਿੰਗ ਕਮਾਂਡਰ ਅਭਿਨੰਦਨ ਦੀ ਰਿਹਾਈ ਤੋਂ ਬਾਅਦ ਇੱਕ ਵਾਰ ਫਿਰ ਤੋਂ ਪਰਿਵਾਰ ਨੂੰ ਉਮੀਦ ਦੀ ਕਿਰਨ ਜਾਗੀ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਅਭਿਨੰਦਨ ਵਾਂਗ ਪਾਕਿਸਤਾਨ ਦੀਆਂ ਜੇਲ੍ਹਾਂ ਵਿੱਚ ਬੰਦ SURJEET SINGH ਅਤੇ ਉਹਨਾਂ ਵਰਗੇ ਹੋਰ ਭਾਰਤੀ ਜੰਗੀ ਕੈਦੀਆਂ ਦੀ ਰਿਹਾਈ ਲਈ ਕੇਂਦਰ ਅਤੇ ਗ੍ਰਹਿ ਵਿਭਾਗ ਕੀ ਕੋਸ਼ਿਸ਼ ਕਰਦਾ ਹੈ। ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।